Ravneet Bittu ਨਾਲ ਮੈਂ ਡਿਬੇਟ ਕਰੂੰਗਾ ਜੀ।
ਭਗਵੰਤ ਮਾਨ ਸਿਆਂ, ਡਿਬੇਟ ਤੋਂ ਬਿਲਕੁਲ ਭੱਜੇ ਹੋ, ਬਿਲਕੁਲ ਭੱਜੇ ਹੋ, ਭਗੌੜੇ ਦਾ ਕੋਈ ਹਾਲ ਨਹੀਂ।
ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ।
ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ, ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ? 2,65,000 ਕਰੋੜ।
ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ।
ਰੇਲਵੇ ਦਾ ਤੇ ਪੰਜਾਬ ਦਾ ਬਜਟ 'ਚ ਐਡਾ ਬੜਾ ਅੰਤਰ ਆ। ਸਾਰੇ ਸੂਬੇ ਦਾ ਬਜਟ ਓਨਾ ਨਹੀਂ ਜਿੰਨਾ ਇਕੱਲਾ ਰੇਲ ਮਹਿਕਮੇ ਦਾ ਬਜਟ ਆ। ਭੱਜਿਆਂ ਦਾ ਤਾਂ ਕੋਈ ਨਾ ਕੋਈ ਜਵਾਬ ਦੇ ਸਕਦਾ, ਨਾ ਕੋਈ ਉਹਦਾ ਕੋਈ ਹੱਲ ਆ। ਤੇ ਜਿਹੜਾ ਕਹਿਣੀ ਦਾ ਨਹੀਂਗਾ, ਕਥਨੀ ਦਾ ਨਹੀਂਗਾ, ਉਹਦਾ ਵੀ ਆਪਾਂ ਕੀ ਕਰ ਸਕਦੇ ਹਾਂ? ਤੇ ਇਸ ਕਰਕੇ ਭਗਵੰਤ ਮਾਨ ਸਿਆਂ, ਤੁਸੀਂ ਕੱਲ ਦੀ ਤੁਹਾਡੀ ਪ੍ਰੈਸ ਕਾਨਫਰੰਸ, ਤੁਸੀਂ ਸਭ ਤੋਂ ਪਹਿਲਾਂ ਇਹ ਕਿਹਾ, ਇਹ ਮੈਂ ਤੁਹਾਨੂੰ ਜਵਾਬ ਦੇਣ ਲੱਗਿਆ ਕਿਉਂਕਿ ਜਵਾਬ ਬਹੁਤ ਜ਼ਰੂਰੀ ਹੈ ਤੁਹਾਨੂੰ। ਜੇ ਤੁਹਾਨੂੰ ਕੋਈ ਜਵਾਬ ਦਾ ਨਾ ਦਵੇ ਨਾ, ਤੁਸੀਂ ਬੜੇ ਭੁਲੇਖੇ 'ਚ ਰਹਿ ਜਾਂਦੇ ਹੋ, ਤੇ ਜਵਾਬ ਤੁਹਾਨੂੰ ਹਰ ਚੀਜ਼ ਦਾ ਠੋਕ ਕੇ ਮਿਲੂਗਾ। ਤੁਸੀਂ ਕੱਲ ਪ੍ਰੈਸ ਕਾਨਫਰੰਸ 'ਚ ਇਹ ਕਹਿ ਰਹੇ ਸੀ ਵੀ ਦੇਖੋ ਜੀ ਮੂਹਰੇ ਕੌਣ ਬੈਠਾ, Ravneet Bittu, ਮੂਹਰੇ ਕੌਣ ਬੈਠਾ, ਸੁਨੀਲ ਜਾਖੜ। ਇਹੀ ਕਹਿ ਰਹੇ ਸੀ ਕੱਲ ਤੁਸੀਂ ਵੀ ਬੀਜੇਪੀ ਵਾਲੇ ਕਿੱਥੇ ਆ, ਅਸੀਂ ਬੀਜੇਪੀ ਵਾਲੇ ਆ। ਪਹਿਲੀ ਗੱਲ ਇਹ ਸੁਣ ਲਓ। ਅੱਜ ਤੁਸੀਂ ਇਹ ਗੱਲ ਕਹੀ ਵੀ ਇਹਨਾਂ ਨੂੰ ਪੁੱਛਦਾ ਕੌਣ। ਇਹੀ ਗੱਲ ਮੁੰਡੀਆ ਸਾਹਿਬ ਨਾਲ ਹੋਈ ਸੀ, ਇਹੀ ਹੋਈ ਸੀ ਨਾ ਵੀ ਮੁੰਡੀਆ ਸਾਹਿਬ ਨੂੰ ਜਾਣਦਾ ਕੌਣ ਆ, ਤੇ ਤੁਸੀਂ ਉਹਦਾ ਕੀ ਜਵਾਬ ਦਿੱਤਾ ਸੀ? ਪਹਿਲੀ ਗੱਲ ਤੁਹਾਡੀ ਗੱਲ ਦਾ ਜਵਾਬ। ਦੂਜੀ ਗੱਲ, ਭਗਵੰਤ ਮਾਨ ਸਿਆਂ ਡਿਬੇਟ ਤੋਂ ਬਿਲਕੁਲ ਭੱਜੇ ਹੋ, ਬਿਲਕੁਲ ਭੱਜੇ ਹੋ, ਭਗੌੜੇ ਦਾ ਕੋਈ ਹਾਲ ਨਹੀਂ। ਇਸ ਕਰਕੇ ਤੁਸੀਂ ਆਪ ਕਿਹਾ ਸੀ ਜਾਖੜ ਸਾਹਿਬ, Ravneet Bittu ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰਗਾ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ, ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, ਡਿਬੇਟ ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋਈ ਨਹੀਂ ਗੇ। ਤੁਸੀਂ ਵੀ ਦਿੱਲੀ ਨਾਲ ਕੇਜਰੀਵਾਲ ਉਹਨਾਂ ਦੇ ਨਾਲ ਰਲ ਗਏ। ਤੁਸੀਂ ਤਾਕਤ ਦੀ, ਪਾਵਰ ਦੀ ਗੱਲ ਕੀਤੀ, ਤੇ ਜਨਾਬ ਇਹ ਮੈਨੂੰ ਤੁਹਾਨੂੰ ਆਪ ਦੀ ਸੱਚਾਈ ਲੱਗਦੀ ਆ, ਜਿਹੜੀ ਤੁਹਾਨੂੰ ਲੱਗਦਾ ਵੀ ਮਿਲਿਆ ਹੀ ਕੁਛ ਨਹੀਂ, ਕਿਉਂਕਿ ਤੁਹਾਡੀ ਮੁੱਖ ਮੰਤਰੀ ਦੀ ਕੁਰਸੀ ਹੈ ਨਾ ਜਿਹੜੀ ਤੁਹਾਡੀ ਚੀਫ ਮਿਨਿਸਟਰੀ ਆ, ਉਹ ਤੁਹਾਡੇ ਕੋਲੋਂ ਤਾਂ ਹਰਾ ਪੈਨ ਖੋਹ ਕੇ ਰੱਖ ਲਿਆ ਕੇਜਰੀਵਾਲ ਨੇ, ਸਿਸੋਦੀਏ ਨੇ। ਇਸ ਗੱਲ 'ਚ ਤੁਸੀਂ ਭੁਲੇਖੇ 'ਚ ਨਾ ਇਸ 'ਚ ਰਹੋ ਵੀ ਸਾਡਾ ਉਹ ਹਾਲ ਹੈ, ਇਹ ਤੁਹਾਡਾ ਹਾਲ ਆ। ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ, ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ?
2,65,000 ਕਰੋੜ, 2,65,000 ਕਰੋੜ ਰੁਪਈਆ ਬਜਟ ਆ ਰੇਲਵੇ ਦਾ। ਤੇ ਪੰਜਾਬ ਦਾ ਟੋਟਲ ਬਜਟ ਪਤਾ ਕਿੰਨਾ ਹੈ? 2,35,000 ਕਰੋੜ। ਰੇਲਵੇ ਦਾ ਤੇ ਪੰਜਾਬ ਦਾ ਬਜਟ 'ਚ ਐਡਾ ਬੜਾ ਅੰਤਰ ਆ। ਸਾਰੇ ਸੂਬੇ ਦਾ ਬਜਟ ਓਨਾ ਨਹੀਂ ਜਿੰਨਾ ਕੱਲਾ ਰੇਲ ਮਹਿਕਮੇ ਦਾ ਬਜਟ ਆ। ਹੁਣ ਤੁਸੀਂ ਗੱਲ ਸੁਣ ਲਓ, ਜਿਹੜਾ ਤੁਸੀਂ ਬ੍ਰਿਜ ਦੀ ਧੂਰੀ ਦੀ ਗੱਲ ਕਰਦੇ ਹੋ, ਤੁਸੀਂ ਗੱਲ ਕਈ ਵਾਰ ਭੁੱਲ ਜਾਂਦੇ ਹੋ ਕਰਕੇ। ਦੋ ਗੱਲਾਂ ਇਹਦੇ ਵਿੱਚ ਤੁਸੀਂ ਭੁੱਲ ਗਏ। ਤੁਸੀਂ ਇਹ ਗੱਲ ਕਹੀ ਸੀ ਉਸ ਵੇਲੇ, ਕੋਕ ਦੀ ਨਹੀਂ ਕਹੀ ਸੀ, ਤੁਸੀਂ ਗੱਲ ਸੰਤਰੇ ਦੀ ਕੀਤੀ ਸੀ, ਤੁਸੀਂ ਗੱਲ ਦਾਰੂ ਦੇ ਠੇਕੇ ਦੀ ਕੀਤੀ ਸੀ, ਜਿਹੜਾ ਕਿ ਅਸੀਂ ਕਿਹਾ ਤੁਹਾਨੂੰ ਵੀ ਬਿਲਕੁਲ ਧੂਰੀ ਦੇ ਸਟੇਸ਼ਨ ਅਸੀਂ ਲੋਕਾਂ ਨੂੰ ਬਦਨਾਮ ਨਹੀਂ ਕਰਨਾ ਵੀ ਧੂਰੀ ਦੇ ਸਟੇਸ਼ਨ ਤੇ ਖਾਸ ਸ਼ਰਾਬ ਦੀ ਦੁਕਾਨ ਜਾਂ ਠੇਕਾ ਖੁੱਲ੍ਹ ਜੇ, ਨਹੀਂ, ਬਥੇਰੇ ਆ ਠੇਕੇ ਬਾਹਰ। ਤੁਸੀਂ ਗੱਲਾਂ ਕਰਦੇ ਹੋ ਪੈਸਿਆਂ ਦੀਆਂ। ਲੁਧਿਆਣੇ ਦਾ ਕੱਲਾ ਸਟੇਸ਼ਨ ਪਤਾ ਕਿੰਨੇ ਦਾ ਹੈ? 550 ਕਰੋੜ ਦਾ। ਕੁਝ ਦਿਨਾਂ 'ਚ ਉਦਘਾਟਨ ਕਰਾਂਗੇ ਦਸੰਬਰ 'ਚ। ਜਲੰਧਰ ਕੈਂਟ ਦਾ 100 ਕਰੋੜ ਤੋਂ ਉੱਤੇ ਦਾ ਕੱਲਾ ਉਹ ਸਟੇਸ਼ਨ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਕੁਝ ਦਿਨਾਂ 'ਚ ਅਨਾਉਂਸਮੈਂਟ ਕਰਾਂਗੇ ਪ੍ਰਮਾਤਮਾ ਦੀ ਮਿਹਰ ਨਾਲ 500 ਕਰੋੜ ਦਾ। ਅਨਾਉਂਸਮੈਂਟਾਂ ਵੱਡੀਆਂ ਸੀਗੀਆਂ ਜਿਹੜੀਆਂ ਹੜ੍ਹ ਕਾਰਨ ਰੋਕੀਆਂ ਏ, ਅਗਲੇ ਹਫਤੇ ਉਹ ਅਨਾਉਂਸ ਕਰਾਂਗੇ। ਥੋੜਾ ਬਹੁਤਾ ਤਿਆਰੀ ਕਰ ਲਿਆ ਕਰੋ ਨਾ। ਤੁਹਾਨੂੰ ਸਿੰਧੀਆ ਸਾਹਿਬ ਦੇ ਕੋਲ, ਤੁਹਾਡੇ ਕੋਲ ਜਿਵੇਂ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਹੋ ਨਾ, ਕਿਉਂਕਿ ਲੋਕਾਂ ਨੇ ਚੁਣਿਆ, ਚੀਫ ਮਿਨਿਸਟਰ ਹੈਗੇ ਤੁਸੀਂ, ਉਵੇਂ ਸਿੰਧੀਆ ਸਾਹਿਬ ਦੇ ਕੋਲ ਡੋਨਰ ਮਿਨਿਸਟਰੀ ਆ। ਸਾਰਾ ਨਾਰਥ ਈਸਟ ਦੀਆਂ 7 ਸਟੇਟਾਂ ਜਿਹੜੀਆਂ ਉਹਨਾਂ ਦੇ ਮਹਿਕਮੇ ਦੇ ਥੱਲੇ ਆਉਂਦੀਆਂ, 7 ਸਟੇਟਾਂ ਦਾ ਸਾਰਾ ਪੈਸਾ ਉਹ ਦਿੰਦੇ ਆ, ਡੋਨਰ ਮਿਨਿਸਟਰੀ ਦਿੰਦੀ ਆ। ਤੁਹਾਨੂੰ ਇਹ ਜਾਣਕਾਰੀ ਹੈ ਕਿ ਨਹੀਂ ਹੈ ਜਾਣਕਾਰੀ? ਐਮਪੀ ਵੀ ਰਹੇ ਹੋ ਪਰ ਮੈਨੂੰ ਲੱਗਦਾ ਨਹੀਂ ਗੀ। ਜਿਹੜਾ ਮਹਿਕਮਾ ਉਹਨਾਂ ਕੋਲੋਂ ਪਿਛਲੀ ਵਾਰ ਸੀਗਾ, ਨਾਲ ਉਹਨਾਂ ਕੋਲ ਕਮਿਊਨੀਕੇਸ਼ਨ, ਉਹ ਅਲੱਗ ਮਹਿਕਮਾ ਹੈ। ਦੋ ਮਿਨਿਸਟਰੀਆਂ ਸਿੰਧੀਆ ਸਾਹਿਬ ਕੋਲ ਕੈਬਨਿਟ ਦੀਆਂ। ਉਦੋਂ ਬਾਅਦ ਦੇਖੋ ਫਿਰ ਮੈਂ ਕਹਿਣਾ ਨਹੀਂ, ਭੰਡ ਤਾਂ ਭੰਡ ਹੀ ਆ, ਉਹੀ ਗੱਲਾਂ ਕਰਨੀਆਂ ਨਾ, ਕਦੇ ਕੋਈ ਸਿਆਣੀ ਗੱਲ ਦੀ ਆਸ ਵੀ ਰੱਖੀ ਨਹੀਂ ਜਾ ਸਕਦੀ। ਕਿਉਂਕਿ ਦੇਖੋ ਯਾਦ ਕੀ ਆਇਆ, ਯਾਦ ਕੋਕ ਹੀ ਆਇਆ। ਕੋਕ ਕਿਉਂ ਯਾਦ ਆਇਆ? ਕਿਉਂਕਿ ਕੋਕ ਦੀ ਵਰਤੋਂ ਆ ਜਿਹੜੀ ਭਗਵੰਤ ਮਾਨ ਸਾਹਿਬ ਉਹ ਸ਼ੁਰੂ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਕੋਕ ਹੀ ਯਾਦ ਰਹਿੰਦਾ ਹੈ। ਕਿਉਂਕਿ ਪਾਣੀ ਦਾ ਤਾਂ ਕੰਮ ਕੋਈ ਨਹੀਂ, ਕੋਕ ਮਿਲਾ ਕੇ ਪੀਂਦੇ ਆ, ਤੇ ਇਸ ਕਰਕੇ ਉਹ ਕੋਕ ਹੀ ਯਾਦ ਰਹਿ ਗਿਆ। ਤੇ ਮੈਂ ਜੇ ਗੱਲ ਕਰਾਂ ਧੂਰੀ ਦੀ, ਤੇ ਧੂਰੀ ਦੇ ਸਟੇਸ਼ਨ ਤੇ ਤੁਸੀਂ ਜਿਹੜੀ ਡਿਮਾਂਡ ਰੱਖੀ ਸੀ ਵੀ ਉੱਥੇ ਇੱਕ ਦੁਕਾਨ ਖੋਲੀ ਜਾਵੇ, ਉਹ ਦੁਕਾਨ ਭਗਵੰਤ ਮਾਨ ਸਾਹਿਬ ਭੁੱਲ ਗਏ ਤੁਸੀਂ, ਕੋਕ ਦੀ ਨਹੀਂ ਕਿਹਾ ਸੀ। ਉਹ ਦੁਕਾਨ ਤੁਸੀਂ ਜਿਹਦੇ ਕਾਰਨ ਹਸਪੀਟਲ ਗਏ ਸੀ ਨਾ, ਉਹਦੀ ਦੁਕਾਨ ਖੋਲ੍ਹਣ ਨੂੰ ਕਿਹਾ ਸੀ ਸੰਤਰਾ। ਤੇ ਅਸੀਂ ਉਹ ਆਪਣੇ ਸਟੇਸ਼ਨਾਂ ਤੇ ਠੇਕੇ ਅਲਾਊਡ ਨਹੀਂ ਕਰਦੇ, ਏਅਰਪੋਰਟ ਤੇ ਕਰਦੇ ਆ ਅਲਾਊਡ। ਤੇ ਜਨਾਬ ਦਾ ਪਤਾ ਏਅਰਪੋਰਟ ਤੇ ਜਰਮਨੀ ਤੇ ਹਾਲ ਕੀ ਹੋਇਆ ਸੀ। ਇਸ ਕਰਕੇ ਅਸੀਂ ਰੇਲਵੇ ਸਟੇਸ਼ਨਾਂ ਤੇ ਕੰਮ ਨਹੀਂ ਕਰਨਾ। ਮੁੜ ਕੇ ਕਿਹੜਾ ਚੱਕਦਾ ਫਿਰੂ ਤੁਹਾਨੂੰ, ਕਿਹੜਾ ਸਾਂਭਦਾ ਫਿਰੂ ਤੁਹਾਨੂੰ। ਇਸ ਕਰਕੇ ਨਾ ਅਸੀਂ ਤੁਹਾਡੀ ਸਲਾਹ ਹੈ ਜਿਹੜੀ ਉਹ ਸਾਨੂੰ ਲੋੜ ਆ, ਤੇ ਅਸਲੀਅਤ ਆਹੀ ਆ ਕੋਕ ਦੀ ਜਿਹੜੀ ਮੈਂ ਦੱਸਤੀ। ਤੇ ਮੈਂ ਇੱਕ ਥੋੜਾ ਜਿਹਾ ਪੰਜਾਬ ਸਰਕਾਰ ਤੇ ਮੀਡੀਆ, ਜਿਹੜੇ ਖੋਜੀ ਪੱਤਰਕਾਰ ਨੇ ਜਾਂ ਮੀਡੀਆ ਵਾਲੇ, ਉਹ ਜ਼ਰੂਰ ਧਿਆਨ ਦੇਣ। ਇਹ ਭਗਵੰਤ ਮਾਨ ਸਾਹਿਬ ਇਹ ਇੰਨੇ ਕਮਜ਼ੋਰ ਨੇ, ਮੈਂ ਆਪਣੇ ਆਪ ਨੂੰ ਬੜਾ ਨਹੀਂ ਕਹਿੰਦਾ, ਪਰ ਮੈਂ ਇਹਨਾਂ ਨੂੰ ਜਾਣਦਾ ਅੰਦਰੋਂ। ਇਹਨਾਂ ਨੇ ਇੱਥੇ ਪੁਲ ਆ ਜਿਹੜਾ ਮੇਨ, ਉਹ ਰੋਕੇ ਹੋਏ ਨੇ। ਚਾਹੇ ਉਹ ਦੋਰਾਹੇ ਵਾਲੇ ਨੀਲੋਂ ਦੀ ਗੱਲ ਕਰੀਏ, ਅਸੀਂ 75 ਕਰੋੜ ਰੁਪਈਆ ਉਹਦਾ ਦਿੱਤਾ ਹੋਇਆ, ਤੇ ਹੋਰ 800 ਕਰੋੜ ਦੇ ਪੁਲ ਬਣਨੇ ਆ ਪੰਜਾਬ 'ਚ। ਪਰ ਇੱਕ ਗੱਲ ਇਹ ਧੂਰੀ ਦੀ ਪੁਲ ਦੀ ਆ, ਮੈਂ ਕਿਹਾ ਧੂਰੀ ਦਾ ਪੁਲ ਉਦਣ ਬਣੂਗਾ, ਉਹ ਵੀ ਸਾਨੂੰ ਓਨਾ ਹੀ ਪਿਆਰਾ ਹੈ, ਧੂਰੀ ਦੇ ਲੋਕ ਵੀ ਸਾਨੂੰ ਓਨੇ ਹੀ ਨੇ। ਪਰ ਮੈਂ ਧੂਰੀ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਆਮ ਆਦਮੀ ਵਾਲਿਆਂ ਨੂੰ, ਬਾਕੀ ਤਾਂ ਚਲੋ ਸਾਡੇ ਨੇ, ਵੀ ਤੁਸੀਂ ਭਾਈ ਜੇ ਧੂਰੀ ਦਾ ਪੁਲ ਉਦਣ ਹੀ ਪਾਸ ਹੋ ਜਾਊਗਾ ਜਿੱਦਣ ਇਹ ਬਾਕੀ ਪੁਲਾਂ ਤੇ, ਦੋਰਾਹੇ ਦੇ ਪੁਲ ਤੇ ਜਿੱਦਣ ਇਹ ਸਾਈਨ ਕਰਨਗੇ, ਕਿਉਂਕਿ ਉੱਥੋਂ ਵੀ ਸਾਰੇ ਲੋਕ ਹੀ ਲੰਘਦੇ ਆ। ਇਹ ਜਾਣ ਬੁੱਝ ਕੇ ਉਹ ਦੋਰਾਹੇ ਦੇ ਪੁਲ ਦੇ ਆ ਜਿਹੜੇ ਜਿਹਦੇ 'ਚ 75-74 ਕਰੋੜ ਰੁਪਈਆ ਅਸੀਂ ਦਿੱਤਾ ਹੋਇਆ ਉਹਨਾਂ ਦਾ, ਇਹਨਾਂ ਦਾ ਇੱਕ SDO ਆ ਜਿਹੜਾ ਇਰੀਗੇਸ਼ਨ ਦਾ ਨਾ PWD ਦਾ, ਉਹ ਸਾਈਨ ਨਹੀਂ ਕਰਦਾ। ਉਹਦੇ ਪਿੱਛੇ ਪੁੱਛ ਲਓ ਕੀ ਗੱਲ ਆ। ਤੇ ਉਦਣ ਹੀ ਸਾਈਨ ਆ ਜਿਹੜਾ ਉਹ ਧੂਰੀ ਦੇ ਸਟੇਸ਼ਨ ਜਿਹੜਾ ਪੁਲ ਦਾ ਵੀ ਹੋ ਜੂ। ਉਦੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਇੱਕ, ਚੱਲਦੀ ਕਿੱਥੇ ਆ, ਇਹਨਾਂ ਨੇ ਕੋਸ਼ਿਸ਼ ਕੀਤੀ ਵੀ Ravneet Bittu ਤੋਂ ਬਗੈਰ ਜਿਹੜਾ ਰੇਲਵੇ ਮਿਨਿਸਟਰ ਆ ਪੰਜਾਬ ਦਾ, ਪੰਜਾਬ ਤੋਂ ਆ, ਵੀ ਅਸੀਂ ਅਸ਼ਵਨੀ ਵੈਸ਼ਨੇਵ ਜੀ ਤੋਂ ਟਾਈਮ ਲੈ ਲਈਏ। ਇਹਨਾਂ ਦੇ ਉੱਥੇ ਜਿਹੜੇ ਕਮਿਸ਼ਨਰ ਬਹਿੰਦੇ ਆ, ਰੈਜ਼ੀਡੈਂਸ਼ੀਅਲ ਕਮਿਸ਼ਨਰ ਉਹਨਾਂ ਨੂੰ ਕਹਿੰਦੇ ਆ, ਉਹ ਇੱਕ ਸੀਨੀਅਰ IAS ਨੇ, ਤੇ ਇਹਨਾਂ ਨੇ ਟਾਈਮ ਲਿਖਾਇਆ ਉਹਨਾਂ ਦਾ।
ਇਹ ਮਿਲ ਕੇ ਜਿੱਦਣ ਆਖਰੀ ਵਾਰ ਇਹ ਮਿਲਣ ਗਏ ਨੇ ਜਲ ਸ਼ਕਤੀ ਮਿਨਿਸਟਰ ਨੂੰ, ਹਰਿਆਣਾ ਤੇ ਪੰਜਾਬ ਦੀ ਮੀਟਿੰਗ ਸੀ, ਉਦੋਂ ਬਾਅਦ ਇਹਨਾਂ ਨੇ ਰੇਲ ਭਵਨ ਆਉਣਾ ਸੀ ਵੀ ਮੈਂ ਆਪਣੇ ਆਪ ਦੂਜੇ ਮੰਤਰੀ ਸਾਹਿਬ ਤੋਂ ਇਹ ਸਾਈਨ ਕਰਾ ਲਿਓ ਨਾ ਫਾਈਲ। ਪਰ ਤੁਹਾਡੇ ਵਾਂਗੂ ਨਹੀਂ ਗੇ ਸਾਡੇ, ਇਹ ਨਰਿੰਦਰ ਮੋਦੀ ਜੀ BJP ਦੀ ਸਰਕਾਰ ਆ। ਉਹ ਕਹਿੰਦੇ ਭਾਈ ਜੀ ਸਦਕੇ ਆਓ, ਪਰ ਜੇ ਮੈਂ ਮਿਲੂੰਗਾ ਤੁਹਾਨੂੰ, ਅਸ਼ਵਨੀ ਵੈਸ਼ਨਵ ਜੀ ਕਹਿੰਦੇ, ਤਾਂ Ravneet Bittu ਜਿਹੜੇ ਸਾਡੇ ਰੇਲਵੇ ਮਿਨਿਸਟਰ ਨੇ ਮੇਰੇ ਨਾਲ, ਉਹ ਵੀ ਨਾਲ ਬੈਠਣਗੇ। ਇਹ ਦੇਖੋ ਇਹਨਾਂ ਦੇ ਲੱਛਣ, ਕਿਉਂਕਿ ਆਪ ਇਹੋ ਜਿਹੇ ਕੰਮ ਕਰਦੇ ਆ ਇਹ ਇੱਕ ਦੂਜੇ ਦੇ ਮੰਤਰੀਆਂ ਦੀ, ਉਰੇ ਤਾਂ ਕੋਈ ਪੁੱਛ ਹੈ ਨਹੀਂ ਕਿ ਸੀਨੀਅਰ ਦੀ ਜੂਨੀਅਰ ਦੀ। ਇਹ ਇਹਨਾਂ ਦਾ ਫੇਰ ਟੈਲੀਫੋਨ ਗਿਆ, ਇਹਨਾਂ ਦੇ ਅਫਸਰ ਦਾ ਟੈਲੀਫੋਨ, IAS officer ਹੈ ਜਿਹੜੇ, ਉਹਨਾਂ ਦਾ ਟੈਲੀਫੋਨ ਗਿਆ। ਉਹਨਾਂ ਨੇ ਇਹ ਰਿਕੁਐਸਟ ਕੀਤੀ ਮਿਨਿਸਟਰੀ ਵੀ ਭਾਈ Ravneet Bittu ਤੋਂ ਬਗੈਰ ਕੱਲੇ ਜਿਹੜੇ ਅਸ਼ਵਨੀ ਵੈਸ਼ਨਵ ਜੀ ਨੇ ਉਹ ਭਗਵੰਤ ਮਾਨ ਜੀ ਨੂੰ ਮਿਲ ਜਾਣ। ਉਹਨਾਂ ਨੇ ਕਿਹਾ ਬਿਲਕੁਲ ਰਿਜੈਕਟ, ਇਹ ਹੋ ਹੀ ਨਹੀਂ ਸਕਦਾ, ਤੁਸੀਂ ਅੱਜ ਆਉਨੇ ਹੋ, ਕੱਲ ਆਉਨੇ ਹੋ, ਚਾਹੇ ਬਿਲਕੁਲ ਨਾ ਆਓ, ਤੁਹਾਡੀ ਕੋਈ ਲੋੜ ਨਹੀਂ, ਪਰ ਅਸੀਂ ਇਹ ਕੰਮ ਨਹੀਂ ਕਰਦੇ। ਤੇ ਉਦੋਂ ਬਾਅਦ ਇਹ ਆਏ ਨਹੀਂ। ਇਸ ਕਰਕੇ ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ ਹੁੰਦਾ, ਕਿਉਂਕਿ ਅੰਦਰ ਦੀਆਂ ਸਰਕਾਰਾਂ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਜਦੋਂ ਇਹਨਾਂ ਨੇ ਛੇੜ ਲਈ ਗੱਲ, ਤੇ ਮੈਂ ਹੁਣ ਇਹ ਗੱਲ ਇਹ ਇਹਨਾਂ ਦੀ ਦੱਸਤੀ। ਮੈਂ ਭਗਵੰਤ ਮਾਨ ਸਾਹਿਬ ਜਿਹੜੇ ਤੁਹਾਡੇ ਅਫਸਰ ਨੇ ਨਾ, ਰੋਜ਼ ਤੁਸੀਂ ਰੇਲਵੇ ਦਫ਼ਤਰ ਭੇਜਦੇ ਹੋ, ਕਦੇ ਤੁਸੀਂ DRM ਦੇ ਭੇਜਦੇ ਹੋ ਅੰਬਾਲਾ ਦੇ, ਕਦੇ ਤੁਹਾਡੇ ਆਫੀਸਰ ਨੇ ਜਿਹੜੇ PCS officer ਨੇ ਜਿਹੜੇ ਤੁਹਾਡੇ ਹੋਰ ਲਾਈਜ਼ਨਿੰਗ ਕਰਦੇ ਆ, ਉਹ ਕਦੇ GM office ਜਾਂਦੇ ਆ। ਓਨਾ ਚਿਰ ਭਗਵੰਤ ਮਾਨ ਸਿੰਘ ਉਹ ਫਾਈਲ ਆਪਣੇ ਅਫਸਰਾਂ ਨੂੰ ਕਹਿ ਦਿਓ, ਉਹ ਨਾ ਤੁਹਾਨੂੰ DRM ਦੇ ਥੱਲਿਓਂ ਮਿਲੇ, ਨਾ ਤੁਹਾਡੇ GM ਤੋਂ ਮਿਲੇ। ਜਿੰਨਾ ਚਿਰ ਤੁਸੀਂ ਬਾਕੀ ਪੰਜਾਬ ਦੇ ਪੁਲਾਂ ਨੂੰ ਉਹਨਾਂ ਨੂੰ ਸੈਂਕਸ਼ਨ ਨਹੀਂ ਕਰਦੇ, ਤੇ ਇਹ ਜਿਹੜਾ ਤੁਸੀਂ ਤੁਹਾਡੇ ਕਿਉਂਕਿ ਫਸਿਆ ਹੋਇਆ ਹੁਣ ਕਿਉਂ ਇਹ ਤੁਹਾਡੇ ਹੱਡੀ ਐਨ ਫਸੀ ਪਈ ਆ ਜਿਹੜਾ ਤੁਹਾਡਾ ਧੂਰੀ ਦਾ ਪੁਲ ਆ।